ਇੱਕ ਵਾਰ ਦੀ ਗੱਲ ਹੈ ਕਿ ਗੁਰੂ ਨਾਨਕ ਦੇਵ ਜੀ ਭਾਈ ਮਰਦਾਨਾ ਜੀ ਅਤੇ ਸੰਗਤ ਦੇ ਸਮੇਤ ਯਾਤਰਾ ਕਰ ਰਹੇ ਸਨ। ਰਸਤੇ ਵਿੱਚ ਉਹ ਇੱਕ ਸ਼ਹਿਰ ਵਿੱਚ ਪਹੁੰਚੇ ਜਿੱਥੇ ਕਿ ਇੱਕ ਵਪਾਰੀ ਰਹਿੰਦਾ ਸੀ। ਉਹ ਵਪਾਰੀ ਹਮੇਸ਼ਾ ਹੀ ਆਪਣੀ ਚਲਾਕੀ ਅਤੇ ਠੱਗੀ ਕਰਕੇ ਲੋਕਾਂ ਤੋਂ ਜ਼ਿਆਦਾ ਤੋਂ ਜ਼ਿਆਦਾ ਪੈਸਾ ਕਮਾਉਣ ਦੀ ਕੋਸ਼ਿਸ਼ ਕਰਦਾ ਤੇ ਹਮੇਸ਼ਾ ਹੀ ਗਲਤ ਤਰੀਕਿਆਂ ਨਾਲ ਪੈਸਾ ਇਕੱਠਾ ਕਰਦਾ ਸੀ, ਪਰ ਫਿਰ ਵੀ ਉਹ ਖੁਸ਼ ਨਹੀਂ ਸੀ। ਇੱਕ ਦਿਨ ਉਸ ਵਪਾਰੀ ਨੂੰ ਪਤਾ ਲੱਗਿਆ ਕਿ ਸਾਡੇ ਸ਼ਹਿਰ ਵਿੱਚ ਗੁਰੂ ਨਾਨਕ ਦੇਵ ਜੀ ਆਏ ਹੋਏ ਨੇ। ਹੁਣ ਉਸਨੇ ਗੁਰੂ ਨਾਨਕ ਦੇਵ ਜੀ ਦਾ ਨਾਮ ਲੋਕਾਂ ਦੇ ਮੂੰਹ ਤੋਂ ਕਾਫੀ ਵਾਰੀ ਸੁਣਿਆ ਸੀ ਤੇ ਉਸਨੇ ਇਹ ਵੀ ਸੁਣਿਆ ਸੀ ਕਿ ਉਸ ਸੰਤ ਮਹਾਂਪੁਰਖ ਦੇ ਕੋਲ ਜੋ ਵੀ ਜਾ ਕੇ ਕੋਈ ਗੱਲ ਪੁੱਛਦਾ ਹੈ, ਉਹ ਉਸ ਗੱਲ ਦਾ ਸਹੀ ਉੱਤਰ ਦਿੰਦੇ ਨੇ ਅਤੇ ਉਹ ਕਿਸੇ ਵੀ ਮੁਸ਼ਕਲ ਦਾ ਹੱਲ ਵੀ ਕੱਢ ਦਿੰਦੇ ਨੇ। ਫਿਰ ਉਸ ਵਪਾਰੀ ਨੇ ਸੋਚਿਆ ਕਿ ਮੈਨੂੰ ਵੀ ਉਸ ਸੰਤ ਕੋਲੋਂ ਜਾਣਾ ਚਾਹੀਦਾ ਹੈ। ਉਸਨੇ ਸੋਚਿਆ ਕਿ ਉਹ ਸੰਤ ਬਹੁਤ ਹੀ ਗਿਆਨੀ ਨੇ ਤੇ ਮੈਨੂੰ ਵੀ ਉਹਨਾਂ ਤੋਂ ਕੁਝ ਪੁੱਛਣਾ ਚਾਹੀਦਾ ਹੈ। ਜਦ ਉਹ ਗੁਰੂ ਨਾਨਕ ਦੇਵ ਜੀ ਦੇ ਕੋਲ ਗਿਆ ਤੇ ਜਾ ਕੇ ਗੁਰੂ ਜੀ ਨੂੰ ਆਖਣ ਲੱਗਾ, ਮੈਂ ਪੈਸਾ ਤਾਂ ਬਹੁਤ ਹੀ ਕਮਾਉਣਾ, ਪਰ ਮੇਰੇ ਮਨ ਨੂੰ ਸ਼ਾਂਤੀ ਨਹੀਂ ਮਿਲਦੀ। ਮੈਂ ਹਮੇਸ਼ਾ ਹੀ ਚਿੰਤਾ ਵਿੱਚ ਰਹਿਣਾ। ਤੁਸੀਂ ਦੱਸੋ ਕਿ ਹੁਣ ਮੇਰੇ ਨਾਲ ਏਦਾਂ ਕਿਉਂ ਹੋ ਰਿਹਾ ਹੈ? ਗੁਰੂ ਨਾਨਕ ਦੇਵ ਜੀ ਨੇ ਮੁਸਕਰਾ ਕੇ ਉਸ ਨੂੰ ਉੱਤਰ ਦਿੱਤਾ ਕਿ ਤੂੰ ਆਪਣਾ ਧੰਦਾ ਕੇਵਲ ਸੱਚਾਈ ਦੇ ਨਾਲ ਹੀ ਕਰਦਾ। ਹੁਣ ਉਸ ਵਪਾਰੀ ਨੂੰ ਤਾਂ ਪਤਾ ਸੀ ਕਿ ਮੈਂ ਤਾਂ ਹਮੇਸ਼ਾ ਠੱਗੀ ਮਾਰ ਕੇ ਹੀ ਧਨ ਕਮਾਉਣਾ। ਉਹ ਤੇ ਆਪਣੇ ਗਾਹਕਾਂ ਨੂੰ ਝੂਠ ਬੋਲ ਕੇ ਉਹਨਾਂ ਤੋਂ ਵੱਧ ਪੈਸੇ ਲੈਂਦਾ ਸੀ ਤੇ ਮਿਲਾਵਟ ਕਰਕੇ ਚੀਜ਼ਾਂ ਵੀ ਵੇਚਦਾ ਸੀ। ਇਸ ਦੇ ਬਾਵਜੂਦ ਉਹ ਖੁਸ਼ ਨਹੀਂ ਸੀ। ਇਸ ਲਈ ਹੁਣ ਉਹ ਵਪਾਰੀ ਨੀਵੀਂ ਪਾਉਂਦਾ ਹੋਇਆ ਬੋਲਦਾ ਹੈ, ਮੈਂ ਚਲਾਕੀ ਦੇ ਨਾਲ ਪੈਸਾ ਤਾਂ ਜ਼ਰੂਰ ਵੱਧ ਕਮਾਉਣਾ, ਪਰ ਏਦਾਂ ਤਾਂ ਹਰ ਇੱਕ ਵਪਾਰੀ ਕਰਦਾ ਹੈ। ਜੇਕਰ ਅਸੀਂ ਏਦਾਂ ਨਾ ਕਰੀਏ ਤਾਂ ਅਸੀਂ ਫਿਰ ਪੈਸਾ ਕਮਾਈਏ ਕਿਵੇਂ? ਤਾਂ ਗੁਰੂ ਨਾਨਕ ਦੇਵ ਜੀ ਨੇ ਫਿਰ ਉਸ ਨੂੰ ਸਿੱਖਿਆ ਦੇਣ ਲਈ ਇੱਕ ਯੁਕਤੀ ਅਪਣਾਈ। ਗੁਰੂ ਨਾਨਕ ਦੇਵ ਜੀ ਨੇ ਭਾਈ ਮਰਦਾਨਾ ਜੀ ਨੂੰ ਕਿਹਾ ਕਿ ਇੱਕ ਪਿਆਲਾ ਭਰ ਕੇ ਪਾਣੀ ਦਾ ਲੈ ਆਓ। ਤਾਂ ਭਾਈ ਮਰਦਾਨਾ ਜੀ ਨੇ ਇਵੇਂ ਹੀ ਕੀਤਾ। ਜਦ ਉਹ ਪਿਆਲਾ ਪਾਣੀ ਦਾ ਭਰ ਕੇ ਲੈ ਆਏ ਤਾਂ ਗੁਰੂ ਜੀ ਨੇ ਉਸ ਵਪਾਰੀ ਨੂੰ ਕਿਹਾ ਕਿ ਇਸ ਪਿਆਲੇ ਨੂੰ ਹੁਣ ਤੂੰ ਆਪਣੇ ਘਰ ਲੈ ਜਾ, ਪਰ ਧਿਆਨ ਰੱਖੀਂ, ਜੇਕਰ ਪਾਣੀ ਡੁੱਲਿਆ ਤਾਂ ਤੈਨੂੰ ਸਜ਼ਾ ਮਿਲੇਗੀ। ਹੁਣ ਵਪਾਰੀ ਇਹ ਗੱਲ ਸੁਣ ਕੇ ਡਰ ਗਿਆ। ਹੁਣ ਉਸ ਨੇ ਬੜੇ ਹੀ ਧਿਆਨ ਦੇ ਨਾਲ ਉਸ ਪਾਣੀ ਨਾਲ ਭਰੇ ਪਿਆਲੇ ਨੂੰ ਫੜਿਆ ਅਤੇ ਪੈਰ ਪੈਰ ਰੱਖ ਕੇ ਚੱਲਣ ਲੱਗਾ। ਉਸ ਨੇ ਕਿਸੇ ਨਾਲ ਵੀ ਰਸਤੇ ਵਿੱਚ ਕੋਈ ਗੱਲਬਾਤ ਹੀ ਨਾ ਕੀਤੀ ਤੇ ਨਾ ਹੀ ਰਸਤੇ ਵਿੱਚ ਕਿਸੇ ਵੱਲ ਇੱਧਰ ਉੱਧਰ ਦੇਖਿਆ। ਜਦ ਉਹ ਧਿਆਨ ਨਾਲ ਪਿਆਲਾ ਫੜਦਾ ਹੋਇਆ ਆਪਣੇ ਘਰ ਪਹੁੰਚਿਆ ਤਾਂ ਉਸ ਦੇ ਮਨ ਵਿੱਚ ਇੱਕ ਗੱਲ ਆਈ ਕਿ ਗੁਰੂ ਜੀ ਨੇ ਮੈਨੂੰ ਪਾਣੀ ਦਾ ਇੱਕ ਪਿਆਲਾ ਦਿੱਤਾ ਸੀ ਤੇ ਮੈਂ ਉਸ ਨੂੰ ਕੁਝ ਘੰਟਿਆਂ ਤੱਕ ਆਪਣੇ ਘਰ ਤੱਕ ਲੈ ਕੇ ਆਉਣਾ ਸੀ ਤੇ ਪਾਣੀ ਡੁੱਲਣ ਨਹੀਂ ਦੇਣਾ ਸੀ। ਜਦ ਇਹ ਪਾਣੀ ਵੱਲ ਮੈਂ ਇੰਨਾ ਧਿਆਨ ਦਿੱਤਾ ਤੇ ਮੇਰੇ ਮਨ ਨੂੰ ਕਿੰਨੀ ਸ਼ਾਂਤੀ ਮਿਲੀ ਕਿ ਮੈਂ ਇਸ ਪਾਣੀ ਨੂੰ ਡੁੱਲਣ ਨਹੀਂ ਦਿੱਤਾ। ਤਾਂ ਏਦਾਂ ਹੀ ਸ਼ਾਇਦ ਮੈਨੂੰ ਆਪਣੇ ਜੀਵਨ ਵਿੱਚ ਹਮੇਸ਼ਾ ਠੱਗੀ ਕਰਕੇ ਕਿਵੇਂ ਸ਼ਾਂਤੀ ਮਿਲ ਸਕਦੀ ਹੈ। ਤੇ ਫਿਰ ਉਸ ਨੂੰ ਇਸ ਗੱਲ ਦੀ ਸਮਝ ਆ ਗਈ ਕਿ ਠੱਗੀ ਨਾਲ ਕਮਾਏ ਧਨ ਕਰਕੇ ਹੀ ਉਸ ਨੂੰ ਖੁਸ਼ੀ ਨਹੀਂ ਮਿਲਦੀ। ਘਰ ਪਹੁੰਚ ਕੇ ਉਹ ਫਿਰ ਵਾਪਸ ਗੁਰੂ ਨਾਨਕ ਦੇਵ ਜੀ ਦੇ ਕੋਲ ਗਿਆ ਅਤੇ ਆਖਣ ਲੱਗਾ ਕਿ ਗੁਰੂ ਜੀ, ਮੈਨੂੰ ਤਾਂ ਸਮਝ ਆ ਗਈ ਹੈ ਕਿ ਜਿਵੇਂ ਮੈਂ ਪਾਣੀ ਨੂੰ ਬਚਾਉਣ ਲਈ ਸੰਭਲ ਸੰਭਲ ਕੇ ਤੁਰਿਆ, ਉਵੇਂ ਹੀ ਜੇਕਰ ਮੈਂ ਆਪਣੇ ਧੰਦੇ ਵਿੱਚ ਸੱਚਾਈ ਰੱਖਾਂਗਾ ਤਾਂ ਮੇਰਾ ਮਨ ਸ਼ਾਂਤ ਰਹੇਗਾ। ਤਾਂ ਇਵੇਂ ਗੁਰੂ ਨਾਨਕ ਦੇਵ ਜੀ ਨੇ ਉਸ ਵਪਾਰੀ ਨੂੰ ਸੱਚਾਈ ਦਾ ਰਸਤਾ ਦਿਖਾਇਆ ਅਤੇ ਉਸ ਦੇ ਮਨ ਨੂੰ ਸ਼ਾਂਤ ਕੀਤਾ। ਗੁਰੂ ਨਾਨਕ ਜੀ ਨੇ ਕਿਹਾ ਕਿ ਸੱਚਾ ਧੰਦਾ ਹੀ ਸਾਡੀ ਸੱਚੀ ਦੌਲਤ ਹੈ। ਠੱਗੀ ਨਾਲ ਕਮਾਇਆ ਹੋਇਆ ਪੈਸਾ ਤੁਹਾਨੂੰ ਜ਼ਰੂਰ ਨੁਕਸਾਨ ਕਰੇਗਾ, ਪਰ ਸੱਚਾਈ ਨਾਲ ਕਮਾਈ ਹੋਈ ਦੌਲਤ ਤੁਹਾਡੇ ਜੀਵਨ ਨੂੰ ਸਵਰਗ ਬਣਾ ਦੇਵੇਗੀ। ਉਸ ਦਿਨ ਤੋਂ ਉਸ ਵਪਾਰੀ ਨੇ ਆਪਣੇ ਵਪਾਰ ਵਿੱਚ ਕੋਈ ਠੱਗੀ ਨਾ ਕਰਨ ਦੀ ਸਹੁੰ ਵੀ ਖਾਧੀ। ਇਸ ਤੋਂ ਹੁਣ ਸਾਨੂੰ ਵੀ ਸਮਝ ਲੈਣਾ ਚਾਹੀਦਾ ਹੈ ਕਿ ਠੱਗੀ ਅਤੇ ਝੂਠ ਨਾਲ ਕਮਾਇਆ ਹੋਇਆ ਪੈਸਾ ਅੰਤ ਵਿੱਚ ਸਾਡੀ ਬਰਬਾਦੀ ਜ਼ਰੂਰ ਲੈ ਕੇ ਆਉਂਦਾ ਹੈ। ਸੱਚਾਈ, ਇਮਾਨਦਾਰੀ ਅਤੇ ਨੇਕ ਦਿਲ ਨਾਲ ਕਮਾਇਆ ਹੋਇਆ ਪੈਸਾ ਹੀ ਸਾਨੂੰ ਅਸਲ ਖੁਸ਼ੀ ਦਿੰਦਾ ਹੈ। ਫਿਰ ਗੁਰੂ ਨਾਨਕ ਦੇਵ ਜੀ ਨੇ ਉਸ ਨੂੰ ਇਹ ਵੀ ਕਿਹਾ ਕਿ ਜੇਕਰ ਤੂੰ ਆਪਣੀ ਕਮਾਈ ਵਿੱਚੋਂ ਗਰੀਬਾਂ ਨਾਲ ਕੁਝ ਸਾਂਝ ਪਾਵੇਂਗਾ ਤੇ ਤੈਨੂੰ ਹੋਰ ਵੀ ਜ਼ਿਆਦਾ ਆਨੰਦ ਮਿਲੇਗਾ। ਜਦ ਅਸੀਂ ਆਪਣੀ ਇਮਾਨਦਾਰੀ ਦੇ ਨਾਲ ਕੋਈ ਚੰਗਾ ਕੰਮ ਕਰਦੇ ਹਾਂ ਤਾਂ ਉਹ ਸਾਨੂੰ ਹਮੇਸ਼ਾ ਹੀ ਸਾਡੇ ਮਨ ਵਿੱਚ ਖੁਸ਼ੀ ਬਣਾਈ ਰੱਖਦਾ ਹੈ। ਸਾਨੂੰ ਹਮੇਸ਼ਾ ਹੀ ਉਸ ਪਰਮਾਤਮਾ ਦਾ ਸ਼ੁਕਰ ਕਰਨਾ ਚਾਹੀਦਾ ਹੈ ਕਿ ਉਸ ਨੇ ਸਾਨੂੰ ਜਿੰਨਾ ਵੀ ਦਿੱਤਾ, ਸਾਡੇ ਲਈ ਓਨਾ ਹੀ ਬਹੁਤ ਹੈ। ਇਹੋ ਜਿਹੀ ਸੋਚ ਰੱਖਣ ਦੇ ਨਾਲ ਹੀ ਅਸੀਂ ਆਪਣਾ ਮਨ ਵੀ ਸ਼ਾਂਤ ਕਰ ਸਕਦੇ ਹਾਂ। ਇਵੇਂ ਹੀ ਜੇਕਰ ਗੱਲ ਕੀਤੀ ਜਾਏ ਅੱਜ ਦੇ ਸਮੇਂ ਦੀ, ਤਾਂ ਅੱਜ ਦੇ ਸਮੇਂ ਦੇ ਵਿੱਚ ਸੌ ਚੋਂ ਨੱਬੇ ਪਰਸੈਂਟ ਲੋਕ ਤਾਂ ਇਸੇ ਹੀ ਚੀਜ਼ ਦਾ ਸ਼ਿਕਾਰ ਨੇ ਕਿ ਉਹ ਆਪਣੀ ਜ਼ਿੰਦਗੀ ਦੇ ਵਿੱਚ ਪੈਸਾ ਤਾਂ ਬਹੁਤ ਕਮਾ ਰਹੇ ਨੇ, ਪਰ ਆਪਣੇ ਮਨ ਨੂੰ ਸ਼ਾਂਤ ਨਹੀਂ ਕਰ ਪਾ ਰਹੇ। ਉਹ ਕਿਤੇ ਨਾ ਕਿਤੇ ਸੈਟਿਸਫਾਈਡ ਨਹੀਂ ਹੈ, ਤਾਂ ਉਹਨਾਂ ਦੀ ਵਜ੍ਹਾ ਵੀ ਸੇਮ ਇਹੀ ਹੈ। ਇੱਕ ਵਾਰ ਤੁਸੀਂ ਜੇਕਰ ਚੰਗੇ ਰਾਹ ਤੇ ਚੱਲ ਕੇ ਦੇਖੋਗੇ, ਭਾਵੇਂ ਤੁਹਾਡੀ ਕਮਾਈ ਘੱਟ ਹੋਵੇ ਜਾਂ ਸੱਚਾਈ ਦੇ ਰਸਤੇ ਤੇ ਤੁਹਾਡੀ ਕਮਾਈ ਜ਼ਿਆਦਾ ਵੀ ਹੋਵੇ, ਜਦ ਤੁਸੀਂ ਉਸ ਵਿੱਚੋਂ ਕਿਸੇ ਗਰੀਬ ਬੰਦੇ ਨਾਲ ਸਾਂਝ ਪਾਉਂਦੇ ਹੋ ਤਾਂ ਉਹ ਜੋ ਤੁਹਾਡੇ ਦਿਲ ਨੂੰ ਸ਼ਾਂਤੀ ਦਿੰਦੀ ਹੈ, ਉਹ ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਨਹੀਂ ਮਿਲ ਸਕਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।